ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। BC cabinet 'ਚ ਸ਼ਾਮਲ ਹੋਈ ਐਮਐਲਏ ਜੈਜ਼ੀ ਸੁੰਨੜ, ਮੰਤਰੀ ਮੰਡਲ 'ਚ ਪੰਜਾਬੀ ਮੰਤਰੀਆਂ ਦੀ ਗਿਣਤੀ ਹੋਈ 2। ਟੈਕਸੀ ਫਰੌਡ ਕੇਸ 'ਚ ਪੰਜਾਬੀ ਸਣੇ 4 ਜਣਿਆਂ ਦੀ ਭਾਲ 'ਚ ਪੁਲਿਸ, Edmonton, Toronto ਤੇ Vancouver ਵਿਖੇ ਵੀ ਸਾਹਮਣੇ ਆਏ ਫਰੌਡ। ਟਰੱਕਾਂ 'ਚੋਂ ਸਮਾਨ ਚੋਰੀ ਕਰਦੇ ਫੜੇ 3 ਭਾਰਤੀ, ਪੀਲ ਰੀਜਨਲ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਸਪੀਡ ਕੈਮਰਿਆਂ ਤੋਂ ਪਰੇਸ਼ਾਨ ਨੇ ਕਈ ਬਰੈਂਪਟਨ ਨਿਵਾਸੀ, 150 ਕੈਮਰਿਆਂ ਨਾਲ ਰੱਖੀ ਜਾ ਰਹੀ ਹੈ ਸਪੀਡ ਤੇ ਨਜ਼ਰ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ 'ਚ ਪੰਜਾਬੀ ਮੂਲ ਦੀ ਐਮਐਲਏ ਜੈਜ਼ੀ ਸੁੰਨੜ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਗਿਆ ਤੇ ਹੁਣ david eby ਦੀ ਕੈਬਨਿਟ 'ਚ ਪੰਜਾਬੀ ਮੰਤਰੀਆਂ ਦੀ ਗਿਣਤੀ 2 ਹੋ ਗਈ ਹੈ। ਦੂਜੇ ਪਾਸੇ ਪ੍ਰੀਮੀਅਰ ਨੇ ਗੈਰੀ ਬੈਗ ਤੋਂ ਲੋਕ ਸੁਰੱਖਿਆ ਮੰਤਰਾਲਾ ਵਾਪਸ ਲੈਂਦਿਆਂ ਵਿਕਟੋਰੀਆ ਸਵੈਨ ਲੇਕ ਤੋਂ ਐਮਐਲਏ ਨੀਨਾ ਕ੍ਰੀਗਰ ਨੂੰ ਜ਼ਿੰਮੇਵਾਰੀ ਸੌਂਪੀ ਹੈ। ਗੈਰੀ ਬੈਗ ਨੂੰ ਡਿਮੋਟ ਕਰਦਿਆਂ ਪਾਰਲੀਮਾਨੀ ਸਕੱਤਰ ਬਣਾ ਦਿੱਤਾ ਗਿਆ ਹੈ। ਜੈਜ਼ੀ ਸੁੰਨੜ ਨੂੰ ਪੋਸਟ ਸੈਕੰਡਰੀ ਐਜੂਕੇਸ਼ਨ ਤੇ ਫਿਊਚਰ ਸਕਿੱਲਜ਼ ਮੰਤਰਾਲਾ ਦਿੱਤਾ ਗਿਆ, ਜਦਕਿ Ravi Kahlon ਨੂੰ ਰੁਜ਼ਗਾਰ ਅਤੇ ਆਰਥਿਕ ਵਿਕਾਸ ਮੰਤਰਾਲੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪਹਿਲਾਂ ਉਹਨਾਂ ਕੋਲ ਹਾਊਸਿੰਗ ਅਤੇ ਮਿਊਨਿਸਪਲ ਮਾਮਲਿਆਂ ਬਾਰੇ ਵਿਭਾਗ ਸੀ, ਜਿਸ ਦੀ ਜ਼ਿੰਮੇਵਾਰੀ ਕ੍ਰਿਸਟੀਨ ਬੋਇਲ ਨੂੰ ਸੌਂਪੀ ਗਈ ਹੈ। ਉਧਰ ਸਰੀ ਸੈਂਟਰ ਤੋਂ ਐਮਐਲਏ ਆਮਨਾ ਸ਼ਾਹ ਨੂੰ ਨਸਲਵਾਦ, ਮਾਨਸਿਕ ਸਿਹਤ ਅਤੇ ਨਸ਼ਿਆਂ ਦੀ ਰੋਕਥਾਮ ਵਾਲਾ ਮੰਤਰਾਲਾ ਸੌਂਪਿਆ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ david eby ਦੀ ਕੈਬਨਿਟ 'ਚ ਔਰਤਾਂ ਦੀ ਬਹੁਗਿਣਤੀ ਹੈ ਅਤੇ ਅਹਿਮ ਮਹਿਕਮਿਆਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ। ਨਵੀਂ ਕੈਬਨਿਟ ਨੂੰ ਕਈ ਚੁਣੌਤੀਆਂ ਦਾ ਟਾਕਰਾ ਕਰਨ ਦਾ ਟੀਚਾ ਦਿੱਤਾ ਗਿਆ, ਜਿਨ੍ਹਾਂ ਵਿੱਚ BC ਦੇ ਅਰਥਚਾਰੇ ਨੂੰ ਹੁਲਾਰਾ ਦੇਣਾ, ਨਿਵੇਸ਼ ਦੇ ਵੱਧ ਤੋਂ ਵੱਧ ਮੌਕੇ ਪੈਦਾ ਕਰਨਾ, ਜਨਤਕ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣਾ ਤੇ ਨਾਲ ਹੀ trump ਦੇ ਟੈਰਿਫ ਦਾ ਮੁਕਾਬਲਾ ਕਰਨਾ। ਟੈਕਸੀ ਫਰੌਡ ਦੇ 18 ਮਾਮਲਿਆਂ ਦੀ ਪੜਤਾਲ ਕਰ ਰਹੀ ਕੈਲਗਰੀ ਪੁਲਿਸ ਓਨਟਾਰੀਓ ਨਾਲ ਸੰਬੰਧਿਤ 4 ਸ਼ੱਕੀਆਂ ਦੀ ਭਾਲ ਕਰ ਰਹੀ ਹੈ, ਜਿਨ੍ਹਾਂ ਸ਼ੱਕੀਆਂ ਦੀ ਸ਼ਨਾਖਤ ਅਰਵਿੰਦਰ ਸਿੰਘ, ਇਬਰਾਹਿਮ ਖਾਲਿਦ, ਮਾਰਟਿਨ ਤੇ ਮੈਥਿਊ ਵਜੋਂ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਸਾਰੇ ਇੱਕ ਗਿਰੋਹ ਦੇ ਰੂਪ 'ਚ ਕੰਮ ਕਰ ਰਹੇ ਨੇ ਤੇ ਬਿਲਕੁਲ ਇਸੇ ਕਿਸਮ ਦੇ ਮਾਮਲੇ Edmonton, Toronto ਅਤੇ ਮੈਟਰੋ Vancouver ਵਿਖੇ ਵੀ ਸਾਹਮਣੇ ਆ ਚੁੱਕੇ ਨੇ। ਪੁਲਿਸ ਮੁਤਾਬਕ ਠੱਗਾਂ ਦਾ ਇਹ ਟੋਲਾ ਅਸਲ ਟੈਕਸੀ ਡਰਾਈਵਰ ਨਹੀਂ ਅਤੇ ਇਸ ਵੇਲੇ ਇਹ ਸਾਰੇ ਐਲਬਰਟਾ ਛੱਡ ਕੇ ਜਾ ਚੁੱਕੇ ਨੇ। ਉਹਨਾਂ ਦੇ ਓਨਟਾਰੀਓ 'ਚ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ ਹੈ। ਠੱਗੀ ਦੇ ਤਰੀਕੇ ਦਾ ਜ਼ਿਕਰ ਕਰਦਿਆਂ ਪੁਲਿਸ ਨੇ ਦੱਸਿਆ ਕਿ ਦੋ ਤਰੀਕਿਆਂ ਨਾਲ ਲੋਕਾਂ ਨੂੰ ਜਾਲ 'ਚ ਫਸਾਇਆ ਜਾਂਦਾ ਹੈ। ਪਹਿਲੇ ਤਰੀਕੇ ਦੌਰਾਨ ਗਿਰੋਹ ਦਾ ਇੱਕ ਮੈਂਬਰ ਅਣਜਾਣ ਸ਼ਖਸ ਕੋਲ ਜਾਂਦਾ ਹੈ ਤੇ ਟੈਕਸੀ ਦਾ ਕਿਰਾਇਆ ਕਾਰਡ ਦੇ ਰੂਪ 'ਚ ਅਦਾ ਕਰਨ ਲਈ ਮਦਦ ਮੰਗਦਾ ਹੈ। ਅਣਜਾਣ ਸ਼ਖਸ ਨੂੰ ਦੱਸਿਆ ਜਾਂਦਾ ਹੈ ਕਿ ਟੈਕਸੀ ਡਰਾਈਵਰ ਨਗਦ ਕਿਰਾਇਆ ਲੈਣ ਨੂੰ ਤਿਆਰ ਨਹੀਂ ਅਤੇ ਕਾਰਡ ਰਾਹੀਂ $7 ਦੀ ਅਦਾਇਗੀ ਕਰਨ ਦੀ ਇਵਜ਼ 'ਚ ਉਹ $10 ਨਗਦ ਦੇਣ ਨੂੰ ਤਿਆਰ ਹੈ। ਦੂਜੇ ਤਰੀਕੇ ਦੌਰਾਨ ਠੱਗਾਂ ਵੱਲੋਂ ਟੈਕਸੀ ਡਰਾਈਵਰ ਬਣ ਕੇ ਸਿੱਧੇ ਤੌਰ ਤੇ ਲੋਕਾਂ ਦੇ ਕ੍ਰੈਡਿਟ ਜਾਂ ਡੈਬਿਟ ਦੀ ਜਾਣਕਾਰੀ ਚੋਰੀ ਕੀਤੀ ਜਾਂਦੀ ਹੈ। ਪੁਲਿਸ ਮੁਤਾਬਕ 24 ਸਾਲ ਦੇ ਅਰਵਿੰਦਰ ਸਿੰਘ ਵਿਰੁੱਧ ਕ੍ਰੈਡਿਟ ਕਾਰਡ ਚੋਰੀ ਕਰਨ ਦੇ 17 ਅਤੇ $5000 ਤੋਂ ਘੱਟ ਰਕਮ ਦੇ ਫਰਾਡ ਨਾਲ ਸੰਬੰਧਿਤ 7 ਦੋਸ਼ ਆਇਦ ਕੀਤੇ ਗਏ ਨੇ, ਜਦਕਿ ਇਬਰਾਹਿਮ ਖਾਲਿਦ ਵਿਰੁੱਧ ਕ੍ਰੈਡਿਟ ਕਾਰਡ ਚੋਰੀ ਕਰਨ ਦੇ 5 ਅਤੇ $5000 ਤੋਂ ਘੱਟ ਰਕਮ ਦੀ ਧੋਖਾਧੜੀ ਦੇ 3 ਦੋਸ਼ ਲੱਗੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ Toronto ਵਿਖੇ ਟੈਕਸੀ ਕਿਰਾਏ ਦੇ ਨਾਂ ਤੇ ਸੈਂਕੜੇ ਲੋਕਾਂ ਤੋਂ $5 ਲੱਖ ਦੀ ਰਕਮ ਠੱਗਣ ਦੇ ਮਾਮਲੇ 'ਚ 5 ਭਾਰਤੀਆਂ ਸਣੇ 11 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਵੱਡੀ ਗਿਣਤੀ 'ਚ ਸ਼ਿਕਾਇਤਾਂ ਸਾਹਮਣੇ ਆਉਣ ਮਗਰੋਂ ਜੁਲਾਈ 2024 'ਚ ਪ੍ਰੋਜੈਕਟ ਫੇਅਰ ਅਧੀਨ ਪੜਤਾਲ ਆਰੰਭੀ ਗਈ ਤੇ 300 ਤੋਂ ਵੱਧ ਪੀੜਤ ਹੋਣ ਬਾਰੇ ਪਤਾ ਲੱਗਾ। ਪੁਲਿਸ ਦਾ ਮੰਨਣਾ ਹੈ ਕਿ ਠੱਗੀ ਦਾ ਸ਼ਿਕਾਰ ਬਣੇ ਪੀੜਤਾਂ ਦੀ ਗਿਣਤੀ ਹੋਰ ਜ਼ਿਆਦਾ ਹੋ ਸਕਦੀ ਹੈ। ਪੁਲਿਸ ਵੱਲੋਂ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਮਾਰੇ ਛਾਪਿਆਂ ਦੌਰਾਨ ਕ੍ਰੈਡਿਟ ਐਂਡ ਡੈਬਿਟ ਟਰਮੀਨਲਜ਼, ਮਹਿੰਗੇ ਕੱਪੜੇ, ਗਹਿਣੇ, ਕੰਪਿਊਟਰ, ਮੋਬਾਈਲ ਫੋਨ ਅਤੇ ਕਈ ਕਿਸਮ ਦੇ ਕ੍ਰੈਡਿਟ ਤੇ ਡੈਬਿਟ ਕਾਰਡ ਜ਼ਬਤ ਕੀਤੇ ਗਏ। ਕੈਲਗਰੀ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਟੈਕਸੀ ਫਰਾਡ ਦੇ ਇਹਨਾਂ ਮਾਮਲਿਆਂ ਜਾਂ ਸ਼ੱਕੀਆਂ ਬਾਰੇ ਕੋਈ ਜਾਣਕਾਰੀ ਹੋਣ ਤੇ 403 266 1234 ਤੇ ਸੰਪਰਕ ਕੀਤਾ ਜਾਵੇ। ਕੈਨੇਡਾ 'ਚ ਲੱਦੇ ਲਦਾਏ ਟਰੱਕ ਚੋਰੀ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਦਿਆਂ ਪੀਲ ਰੀਜਨਲ ਪੁਲਿਸ ਵੱਲੋਂ 42 ਸਾਲ ਦੇ ਮਨਜਿੰਦਰ ਸਿੰਘ ਧਾਲੀਵਾਲ, 44 ਸਾਲ ਦੇ ਹਰਮੇਸ਼ ਲਾਲ ਤੇ 31 ਸਾਲ ਦੇ ਰਾਜਵੰਤ ਸਿੰਘ ਨੂੰ ਕਾਬੂ ਕਰਦਿਆਂ ਵੱਖ-ਵੱਖ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਮਿਸੀਸਾਗਾ ਵਿਖੇ ਕਾਰਗੋ ਥੈਫਟ ਦੀਆਂ ਕਈ ਵਾਰਦਾਤਾਂ ਸਾਹਮਣੇ ਆਉਣ ਮਗਰੋਂ ਇਹ ਗ੍ਰਿਫਤਾਰੀਆਂ ਕੀਤੀਆਂ ਗਈਆਂ। 14 ਜੁਲਾਈ ਨੂੰ ਜਾਂਚਕਰਤਾਵਾਂ ਨੇ ਇੱਕ ਚੋਰੀਸ਼ੁਦਾ ਟਰਾਂਸਪੋਰਟ ਟਰੱਕ ਬਰਾਮਦ ਕੀਤਾ, ਜੋ ਕੁਝ ਦਿਨ ਪਹਿਲਾਂ ਮਿਸੀਸਾਗਾ ਦੇ ਡਿਕਸੀ ਰੋਡ ਅਤੇ ਮਾਇਰਸਾਈਡ ਡਰਾਈਵ ਇਲਾਕੇ 'ਚੋਂ ਚੋਰੀ ਹੋਇਆ ਸੀ। ਇਸ ਤੋਂ ਇਲਾਵਾ ਦੋ ਟਰਾਂਸਪੋਰਟ ਟ੍ਰੇਲਰ ਚੋਰੀ ਹੋਣ ਦੀ ਸ਼ਿਕਾਇਤ ਵੀ ਪੁਲਿਸ ਕੋਲ ਪੁੱਜੀ ਅਤੇ ਇਹ ਟ੍ਰੇਲਰ ਬਰਾਮਦ ਕਰਦਿਆਂ ਪੁਲਿਸ ਵੱਲੋਂ ਚੋਰੀ ਦੇ ਤਾਰ ਤਿੰਨੋਂ ਸ਼ੱਕੀਆਂ ਨਾਲ ਜੋੜ ਕੇ ਦੇਖੇ ਜਾ ਰਹੇ ਨੇ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਏਰੀਅਲ ਸਪੋਰਟ ਯੂਨਿਟ ਅਤੇ K9 unit ਦੀ ਮਦਦ ਨਾਲ ਕਾਰਗੋ ਥੈਫਟ ਦੇ ਸ਼ੱਕੀਆਂ ਨੂੰ ਕਾਬੂ ਕੀਤਾ ਜਾ ਸਕਿਆ ਹੈ। ਪੁਲਿਸ ਵੱਲੋਂ ਬਰਾਮਦ ਟਰਾਂਸਪੋਰਟ ਟਰੱਕ ਅਤੇ ਦੋ ਟ੍ਰੇਲਰਾਂ ਦੀ ਅੰਦਾਜ਼ਨ ਕੀਮਤ $3 ਲੱਖ ਬਣਦੀ ਹੈ, ਜਦਕਿ ਚੋਰੀਸ਼ੁਦਾ ਮਾਲ ਦੀ ਅਸਲ ਕੀਮਤ $1 ਲੱਖ ਦੱਸੀ ਜਾ ਰਹੀ ਹੈ। ਮਨਜਿੰਦਰ ਸਿੰਘ ਧਾਲੀਵਾਲ ਤੇ ਹਰਮੇਸ਼ ਲਾਲ ਵਿਰੁੱਧ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ, $5000 ਤੋਂ ਵੱਧ ਮੁੱਲ ਦੀ ਚੋਰੀ ਕਰਨ ਅਤੇ ਚੋਰੀ ਲਈ ਵਰਤੇ ਜਾਣ ਵਾਲੇ ਔਜ਼ਾਰ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ, ਜਦਕਿ ਰਾਜਵੰਤ ਸਿੰਘ ਵਿਰੁੱਧ ਇਹਨਾਂ ਸਾਰੇ ਦੋਸ਼ਾਂ ਤੋਂ ਇਲਾਵਾ ਸ਼ਰਤਾਂ ਤੇ ਮਿਲੀ ਰਿਹਾਈ ਦੀ ਉਲੰਘਣਾ ਦੇ ਦੋਸ਼ ਵੱਖਰੇ ਤੌਰ ਤੇ ਆਇਦ ਕੀਤੇ ਗਏ ਨੇ। ਪੀਲ ਪੁਲਿਸ ਦੇ ਕਮਰਸ਼ੀਅਲ ਆਟੋ ਕ੍ਰਾਈਮ ਬਿਊਰੋ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਚੋਰੀ ਦੀਆਂ ਇਹਨਾਂ ਵਾਰਦਾਤਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ 905 453 2121 ਐਕਸਟੈਂਸ਼ਨ 3310 ਤੇ ਕਾਲ ਕੀਤੀ ਜਾ ਸਕਦੀ ਹੈ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਪੀਲ ਕ੍ਰਾਈਮ ਸਟਾਪਰਸ ਦੇ ਨਾਲ 1800 222 ਟਿਪਸ 8477 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਬਰੈਂਪਟਨ ਸ਼ਹਿਰ ਦੇ ਬਹੁਤ ਸਾਰੇ ਨਿਵਾਸੀ ਸ਼ਹਿਰ 'ਚ ਲੱਗੇ ਸਪੀਡ ਕੈਮਰਿਆਂ ਤੋਂ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹਨਾਂ ਸਪੀਡ ਕੈਮਰਿਆਂ ਨੂੰ ਹਟਾਉਣ ਲਈ ਆਨਲਾਈਨ ਮੁਹਿੰਮ ਚਲਾਉਣ ਦੇ ਨਾਲ-ਨਾਲ ਮੀਟਿੰਗਾਂ ਕਰਕੇ ਪ੍ਰਦਰਸ਼ਨ ਕਰਨ ਦਾ ਸਿਲਸਿਲਾ ਜਾਰੀ ਹੈ। ਜਿੱਥੇ ਸ਼ਹਿਰ ਨਿਵਾਸੀ ਇਸ ਨੂੰ ਸਿਟੀ ਦਾ ਜੁਰਮਾਨੇ ਪਾ ਕੇ ਪੈਸੇ ਇਕੱਠੇ ਕਰਨ ਦਾ ਢੰਗ ਦੱਸ ਰਹੇ ਨੇ, ਉੱਥੇ ਹੀ ਸਿਟੀ ਇਸ ਨੂੰ ਜਨਤਾ ਦੀ ਸੁਰੱਖਿਆ ਲਈ ਚੁੱਕਿਆ ਕਦਮ ਕਰਾਰ ਦੇ ਰਹੀ ਹੈ। ਸਿਟੀ ਆਫ ਬਰੈਂਪਟਨ ਵੱਲੋਂ ਸ਼ਹਿਰ 'ਚ 150 ਆਟੋਮੇਟਿਡ ਸਪੀਡ ਐਨਫੋਰਸਮੈਂਟ ਕੈਮਰੇ ਲਗਾਏ ਗਏ ਨੇ। ਸਿਟੀ ਇਹਨਾਂ ਦੀ ਗਿਣਤੀ ਵਧਾ ਕੇ 185 ਕਰਨ ਦਾ ਟੀਚਾ ਰੱਖ ਰਹੀ ਹੈ। ਆਟੋਮੇਟਿਡ ਸਪੀਡ ਇਨਫੋਰਸਮੈਂਟ ਇੱਕ ਆਟੋਮੇਟਿਡ ਸਿਸਟਮ ਹੈ ਜੋ ਸਪੀਡ ਸੀਮਾਵਾਂ ਨੂੰ ਲਾਗੂ ਕਰਨ ਲਈ ਇੱਕ ਕੈਮਰਾ ਅਤੇ ਇੱਕ ਸਪੀਡ ਮਾਪਣ ਵਾਲੇ ਯੰਤਰ ਦੀ ਵਰਤੋਂ ਕਰਦਾ ਹੈ। ਇਹ ਸਿਸਟਮ ਸਕੂਲ ਜ਼ੋਨਾਂ ਅਤੇ ਕਮਿਊਨਿਟੀ ਸੇਫਟੀ ਜ਼ੋਨਾਂ 'ਚ ਨਿਰਧਾਰਤ ਗਤੀ ਸੀਮਾ ਤੋਂ ਵੱਧ ਯਾਤਰਾ ਕਰਨ ਵਾਲੇ ਵਾਹਨਾਂ ਦੀਆਂ ਤਸਵੀਰਾਂ ਕੈਪਚਰ ਅਤੇ ਰਿਕਾਰਡ ਕਰਦਾ ਹੈ। ਜੁਰਮਾਨਾ ਰਜਿਸਟਰਡ ਪਲੇਟ ਧਾਰਕ ਨੂੰ ਕੀਤਾ ਜਾਂਦਾ ਹੈ, ਭਾਵੇਂ ਉਹ ਕੋਈ ਵੀ ਗੱਡੀ ਚਲਾ ਕਿਉਂ ਨਾ ਰਿਹਾ ਹੋਵੇ। ਨਿਯਮਾਂ ਦੀ ਉਲੰਘਣਾ ਹੋਣ ਤੇ ਵਿੱਤੀ ਜੁਰਮਾਨਾ ਹੁੰਦਾ ਹੈ, ਪਰ ਕੋਈ ਵੀ ਡੀਮੈਰਿਟ ਪੁਆਇੰਟ ਲਾਗੂ ਨਹੀਂ ਹੁੰਦੇ। ਸੜਕ ਸੁਰੱਖਿਆ ਨੂੰ ਵਧਾਉਣ ਲਈ ਸਤੰਬਰ 2024 ਚ ਸਿਟੀ ਆਫ ਬਰੈਂਪਟਨ ਨੇ ਅਧਿਕਾਰਤ ਤੌਰ ਤੇ ਆਪਣਾ ਨਵਾਂ automated speed enforcement processing centre launch ਕੀਤਾ ਸੀ। ਜਾਣਕਾਰੀ ਮੁਤਾਬਕ ਕਮਿਊਨਿਟੀ ਸੇਫਟੀ ਜ਼ੋਨ 'ਚ ਤੇਜ਼ ਰਫ਼ਤਾਰ ਲਈ ਨਿਰਧਾਰਤ ਸੀਮਾ ਤੋਂ 19 ਕਿਲੋਮੀਟਰ ਤੱਕ ਵੱਧ ਗੱਡੀ ਚਲਾਉਣ ਤੇ $5 ਪ੍ਰਤੀ ਕਿਲੋਮੀਟਰ ਅਤੇ ਲਾਗਤ ਦਾ ਜੁਰਮਾਨਾ ਹੁੰਦਾ ਹੈ। ਸੀਮਾ ਤੋਂ 20 ਤੋਂ 29 ਕਿਲੋਮੀਟਰ ਵੱਧ ਗਤੀ ਤੇ ਚਲਾਉਣ ਕਾਰਨ $7.5 ਪ੍ਰਤੀ ਕਿਲੋਮੀਟਰ ਤੇ ਲਾਗਤ ਦਾ ਜੁਰਮਾਨਾ ਹੁੰਦਾ ਹੈ। 30 ਤੋਂ 49 ਕਿਲੋਮੀਟਰ ਵੱਧ ਦੀ ਗਤੀ ਹੋਣ ਤੇ ਜੁਰਮਾਨਾ $12 ਪ੍ਰਤੀ ਕਿਲੋਮੀਟਰ ਅਤੇ ਲਾਗਤ ਤੇ ਪਹੁੰਚ ਜਾਂਦਾ ਹੈ। ਸ਼ਹਿਰ ਨਿਵਾਸੀਆਂ ਵੱਲੋਂ ਇਹਨਾਂ ਸਪੀਡ ਕੈਮਰਿਆਂ ਵਿਰੁੱਧ ਪ੍ਰਦਰਸ਼ਨ ਲਗਾਤਾਰ ਜਾਰੀ ਨੇ। ਬਰੈਂਪਟਨ ਨਿਵਾਸੀ ਤੇ ਸਮਾਜਿਕ ਕਾਰਕੁਨ ਆਜ਼ਾਦ ਗੋਇਤ ਨੇ ਕਿਹਾ ਕਿ ਉਹਨਾਂ ਵੱਲੋਂ ਹੁਣ ਤੱਕ ਕਈ ਮੀਟਿੰਗਾਂ ਦਾ ਆਯੋਜਨ ਕੀਤਾ ਜਾ ਚੁੱਕਾ ਹੈ, ਜਿਸ ਵਿੱਚ ਸ਼ਹਿਰ ਨਿਵਾਸੀ ਇਸ ਮਸਲੇ ਉੱਪਰ ਆਪਣੀ ਪਰੇਸ਼ਾਨੀ ਸਾਂਝੀ ਕਰ ਚੁੱਕੇ ਨੇ। ਸ਼ਹਿਰ ਵਿੱਚ ਲੱਗੇ ਇਹਨਾਂ ਸਪੀਡ ਕੈਮਰਿਆਂ ਨੂੰ ਹਟਾਉਣ ਲਈ ਆਨਲਾਈਨ ਪਟੀਸ਼ਨ ਵੀ ਸ਼ੁਰੂ ਕੀਤੀ ਗਈ ਹੈ। ਆਨਲਾਈਨ ਪਟੀਸ਼ਨ 'ਚ ਦਲੀਲ ਦਿੱਤੀ ਗਈ ਹੈ ਕਿ ਅਸੀਂ ਇਨਸਾਨ ਹਾਂ, ਅਸੀਂ ਮਸ਼ੀਨਾਂ ਨਹੀਂ ਹਾਂ। ਇਸ ਪਟੀਸ਼ਨ 'ਚ ਮੌਜੂਦਾ ਸਾਰੇ ਸਪੀਡ ਐਨਫੋਰਸਮੈਂਟ ਕੈਮਰਿਆਂ ਨੂੰ ਤੁਰੰਤ ਹਟਾਉਣ ਦੇ ਨਾਲ-ਨਾਲ ਇਹਨਾਂ ਕੈਮਰਿਆਂ ਤੋਂ ਹੋਣ ਵਾਲੇ ਮਾਲੀਏ ਅਤੇ ਇਸ ਦੀ ਵਰਤੋਂ ਬਾਰੇ ਜਾਣਕਾਰੀ ਦੀ ਮੰਗ ਕੀਤੀ ਗਈ ਹੈ। ਕੈਮਰੇ ਹਟਾਉਣ ਦੀ ਮੰਗ ਦਰਮਿਆਨ ਇੱਕ ਪਟੀਸ਼ਨ ਕੈਮਰਿਆਂ ਨੂੰ ਬਰਕਰਾਰ ਰੱਖਣ ਦੀ ਵੀ ਚੱਲ ਰਹੀ ਹੈ। ਭਾਵੇਂ ਕਿ ਇਸ ਪਟੀਸ਼ਨ ਨੂੰ ਵਿਰੋਧੀ ਪਟੀਸ਼ਨ ਨਾਲੋਂ ਘੱਟ ਦਸਤਖਤ ਮਿਲੇ ਨੇ, ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਰ ਦੀਆਂ ਸੜਕਾਂ ਰੇਸ ਦਾ ਮੈਦਾਨ ਬਣ ਗਈਆਂ ਨੇ। ਸ਼ਹਿਰ ਨਿਵਾਸੀਆਂ ਦੇ ਪ੍ਰਦਰਸ਼ਨਾਂ ਅਤੇ ਆਨਲਾਈਨ ਪਟੀਸ਼ਨਾਂ 'ਚ ਸਿਟੀ ਦੇ ਇਸ ਕਦਮ ਨੂੰ ਪੈਸੇ ਇਕੱਤਰ ਕਰਨ ਦਾ ਤਰੀਕਾ ਦੱਸਿਆ ਜਾ ਰਿਹਾ ਹੈ। ਸ਼ਹਿਰ ਨਿਵਾਸੀਆਂ ਦਾ ਕਹਿਣਾ ਹੈ ਕਿ ਉਹ ਵੀ ਸੁਰੱਖਿਆ ਚਾਹੁੰਦੇ ਨੇ ਤੇ ਸੁਰੱਖਿਆ ਹੋਰ ਵਿਕਲਪਾਂ ਨਾਲ ਵੀ ਕੀਤੀ ਜਾ ਸਕਦੀ ਹੈ। ਲੋਕਾਂ ਦਾ ਸੁਝਾਅ ਹੈ ਕਿ ਸਪੀਡ ਬ੍ਰੇਕਰ ਬਣਾ ਕੇ ਵੱਧ ਗਤੀ ਤੇ ਗੱਡੀ ਚਲਾਉਣ ਵਾਲਿਆਂ ਨੂੰ ਰੋਕਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਇਹਨਾਂ ਕੈਮਰਿਆਂ ਦੇ ਸਮੇਂ ਬਾਰੇ ਵੀ ਸਵਾਲ ਉੱਠ ਰਹੇ ਨੇ। ਆਜ਼ਾਦ ਗੋਇਤ ਮੁਤਾਬਕ ਸਕੂਲ ਜ਼ੋਨ 'ਚ ਲੱਗੇ ਇਹ ਕੈਮਰੇ ਹਫ਼ਤੇ ਦੇ 24 ਘੰਟੇ ਕੰਮ ਕਰਦੇ ਨੇ, ਪਰ ਸਕੂਲ ਜ਼ੋਨ ਨਿਰਧਾਰਤ ਸਮੇਂ ਲਈ ਹੀ ਹੁੰਦਾ ਹੈ। ਸ਼ਹਿਰ ਦੇ ਵਾਰਡ ਨੰਬਰ 9 ਅਤੇ 10 ਤੋਂ ਰੀਜਨਲ ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਦੀ ਦਲੀਲ ਹੈ ਕਿ ਭਾਵੇਂ ਕਿ ਸਕੂਲ ਜ਼ੋਨ ਨਿਰਧਾਰਤ ਸਮੇਂ ਲਈ ਹੁੰਦਾ ਹੈ, ਪਰ ਫਿਰ ਵੀ ਸੁਰੱਖਿਆ ਦੇ ਲਈ ਹਰ ਸਮੇਂ ਹੀ ਵਾਹਨਾਂ ਦੀ ਗਤੀ ਬਹੁਤੀ ਵੱਧ ਨਹੀਂ ਹੋਣੀ ਚਾਹੀਦੀ ਤੇ ਇਹ ਕੈਮਰੇ ਇਹੀ ਯਕੀਨੀ ਬਣਾਉਂਦੇ ਨੇ। ਪ੍ਰਧਾਨ ਮੰਤਰੀ mark carney ਨੇ ਬਿੱਲ C5 ਸੰਮੇਲਨ 'ਚ ਮੂਲ ਨਿਵਾਸੀ ਹੱਕਦਾਰਾਂ ਨੂੰ ਇਹ ਵਾਅਦਾ ਕੀਤਾ ਹੈ ਕਿ ਉਹਨਾਂ ਅਤੇ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਧਨ ਅਤੇ ਖੁਸ਼ਹਾਲੀ ਯਕੀਨੀ ਬਣਾਈ ਜਾਵੇਗੀ। ਇਹ ਸੰਮੇਲਨ ਸਰਕਾਰ ਦੇ ਨਵੇਂ ਵੱਡੇ ਪ੍ਰੋਜੈਕਟਾਂ ਸੰਬੰਧੀ ਕਾਨੂੰਨ ਬਾਰੇ ਮੂਲ ਨਿਵਾਸੀਆਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਕੀਤਾ ਗਿਆ ਸੀ, ਕਿਉਂਕਿ ਇਸ ਕਾਨੂੰਨ ਰਾਹੀਂ ਵੱਡੇ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਮਨਜ਼ੂਰੀ ਮਿਲ ਸਕਦੀ ਹੈ, ਜਿਸ ਕਰਕੇ ਇਸ ਦਾ ਕਾਫੀ ਵਿਰੋਧ ਹੋ ਰਿਹਾ ਹੈ। ਕਾਰਨੀ ਦੇ ਬਿਆਨਾਂ ਉੱਤੇ ਫਸਟ ਨੇਸ਼ਨ ਲੀਡਰਾਂ ਵੱਲੋਂ ਮਿਸ਼ਰਤ ਪ੍ਰਤੀਕਿਰਿਆ ਦਿੱਤੀ ਗਈ ਹੈ। ਕੁਝ ਲੀਡਰਜ਼ ਨੇ ਆਸ਼ਾਵਾਦੀ ਪ੍ਰਗਟਾਇਆ, ਪਰ ਕਈ ਲੀਡਰਾਂ ਨੇ ਇਸ ਪੂਰੀ ਪ੍ਰਕਿਰਿਆ ਨੂੰ ਹੀ ਨਿਰਾਸ਼ਾਜਨਕ ਦੱਸਿਆ। ਕੈਨੇਡੀਅਨ ਮਿਊਜ਼ੀਅਮ ਆਫ ਹਿਸਟਰੀ 'ਚ ਕਾਰਨੀ ਨੇ ਸੰਮੇਲਨ ਦੌਰਾਨ ਦੁਹਰਾਇਆ ਕਿ ਬਿੱਲ C5, ਜੋ ਪਾਰਲੀਮੈਂਟ 'ਚ ਜੂਨ 'ਚ ਪਾਸ ਹੋਇਆ, ਦਾ ਮਕਸਦ ਕੈਨੇਡਾ ਦੀ ਅਰਥ ਵਿਵਸਥਾ ਨੂੰ ਜੋੜਨਾ ਤੇ ਬਦਲਣਾ ਹੈ, ਖਾਸ ਕਰਕੇ ਅਜਿਹੇ ਸਮੇਂ ਜਦੋਂ ਦੇਸ਼ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਵੱਲੋਂ ਆ ਰਹੀਆਂ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਨਵੇਂ ਰੇਲ ਮਾਰਗ, ਬੰਦਰਗਾਹ ਅਤੇ ਊਰਜਾ ਕੋਰੀਡੋਰ ਬਣਾਉਣ ਨਾਲ ਆਉਣ ਵਾਲਾ ਲਾਭ ਮੂਲ ਨਿਵਾਸੀ ਭਾਈਚਾਰਿਆਂ ਤੱਕ ਵੀ ਪਹੁੰਚੇਗਾ, ਕਿਉਂਕਿ ਇਹ ਨਵਾਂ ਮਾਡਲ ਮੂਲ ਨਿਵਾਸੀ ਆਰਥਿਕ ਵਿਕਾਸ ਨੂੰ ਕੇਂਦਰ 'ਚ ਰੱਖਦਾ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਨਵਾਂ ਕਾਨੂੰਨੀ ਢਾਂਚਾ ਇਹ ਯਕੀਨੀ ਬਣਾਏਗਾ ਕਿ ਵੱਡੇ ਪ੍ਰੋਜੈਕਟ ਢੰਗ ਨਾਲ ਬਣਨ ਅਤੇ ਜਿਨ੍ਹਾਂ ਮੂਲ ਨਿਵਾਸੀ ਭਾਈਚਾਰਿਆਂ ਤੇ ਅਸਰ ਪੈਂਦਾ ਹੈ, ਉਹਨਾਂ ਨਾਲ ਠੀਕ ਤਰੀਕੇ ਨਾਲ ਮਸ਼ਵਰਾ ਕੀਤਾ ਜਾਵੇ। ਕਾਰਨੀ ਨੇ ਜ਼ੋਰ ਦਿੰਦੇ ਹੋਏ ਕਿਹਾ ਕਿ ਸਿਰਫ ਮਸ਼ਵਰੇ ਦੀ ਜ਼ਿੰਮੇਵਾਰੀ ਨਿਭਾਉਣਾ ਕਾਫੀ ਨਹੀਂ, ਸਗੋਂ ਮੂਲ ਨਿਵਾਸੀਆਂ ਨੂੰ ਉਹਨਾਂ ਪ੍ਰੋਜੈਕਟਾਂ 'ਚ ਪੂਰੀ ਹਿੱਸੇਦਾਰੀ ਦੇਣਾ ਤੇ ਉਹਨਾਂ ਲਈ ਲੰਬੇ ਸਮੇਂ ਦੀ ਖੁਸ਼ਹਾਲੀ ਬਣਾਉਣਾ ਵੀ ਲਾਜ਼ਮੀ ਹੈ। ਕਈ ਮੂਲ ਨਿਵਾਸੀ ਲੀਡਰਜ਼ ਸੰਮੇਲਨ 'ਚ ਆਪਣੇ ਨਾਲ ਹੋਏ ਵਤੀਰੇ ਤੋਂ ਨਾਰਾਜ਼ ਨਜ਼ਰ ਆਏ ਅਤੇ ਕੁਝ ਤਾਂ ਸੰਮੇਲਨ ਛੱਡਣ ਦੇ ਵਿਚਾਰ 'ਚ ਵੀ ਨਜ਼ਰ ਆਏ। ਸਰਕਾਰੀ ਅਧਿਕਾਰੀਆਂ ਨੇ ਸੰਮੇਲਨ ਤੇ ਪੂਰਾ ਕੰਟਰੋਲ ਰੱਖਿਆ ਹੋਇਆ ਸੀ। ਜਦ mark carney ਨੇ ਆਪਣਾ ਭਾਸ਼ਣ ਦਿੱਤਾ, ਉਸ ਤੋਂ ਬਾਅਦ ਮੀਡੀਆ ਨੂੰ ਨਾ ਸਿਰਫ ਕਮਰੇ ਤੋਂ ਕੱਢ ਦਿੱਤਾ ਗਿਆ, ਸਗੋਂ ਇਮਾਰਤ ਤੋਂ ਵੀ ਬਾਹਰ ਕਰ ਦਿੱਤਾ ਗਿਆ। ਚੀਫਸ ਨੂੰ ਪਹਿਲਾਂ ਹੀ ਆਪਣੀਆਂ ਸਵਾਲਾਂ ਦੀ ਸੂਚੀ ਦੇਣ ਲਈ ਕਿਹਾ ਗਿਆ ਸੀ। ਜਦ ਉਹ ਪਹੁੰਚੇ ਤਾਂ ਮੀਟਿੰਗ ਦੀ ਮੇਜ਼ ਤੇ ਤਿਆਰ ਸਵਾਲਾਂ ਦੀ ਲਿਸਟ ਰੱਖੀ ਹੋਈ ਸੀ, ਜਿਸ ਤੇ ਉਹ ਆਪਣੀ ਟਿੱਪਣੀ ਕਰ ਸਕਦੇ ਸਨ। ਕਈਆਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਨੂੰ ਗੱਲ ਕਰਨ ਦੀ ਨਹੀਂ, ਸਿਰਫ ਸੁਣਨ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਉੱਤਰੀ ਓਨਟਾਰੀਓ ਤੋਂ ਫਸਟ ਨੇਸ਼ਨਸ ਦੇ ਨੌਜਵਾਨਾਂ ਦੀ ਇੱਕ ਟੋਲੀ ਸੰਮੇਲਨ 'ਚ ਵਿਰੋਧ ਪ੍ਰਗਟਾਉਣ ਲਈ ਆਈ, ਪਰ ਉਹਨਾਂ ਨੂੰ ਸਾਈਟ ਤੇ ਜਾਣ ਤੋਂ ਪਹਿਲਾਂ ਹੀ ਇੱਕ RCMP ਅਧਿਕਾਰੀ ਨੇ ਰੋਕ ਲਿਆ। ਕੈਨੇਡਾ 'ਚ ਸਭ ਤੋਂ ਵੱਧ ਆਮਦਨ ਵਾਲੇ ਪਰਿਵਾਰਾਂ ਅਤੇ ਸਭ ਤੋਂ ਘੱਟ ਆਮਦਨ ਵਾਲੇ ਪਰਿਵਾਰਾਂ ਵਿਚਕਾਰ ਆਮਦਨੀ ਦਾ ਫਰਕ 2025 ਦੀ ਪਹਿਲੀ ਤਿਮਾਹੀ 'ਚ ਰਿਕਾਰਡ ਉੱਚੇ ਪੱਧਰ ਤੇ ਦਰਜ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਅਨੁਸਾਰ ਸਭ ਤੋਂ ਉੱਚੀ ਆਮਦਨ ਵਾਲੇ 40% ਲੋਕਾਂ ਅਤੇ ਸਭ ਤੋਂ ਨੀਵੀਂ ਆਮਦਨ ਵਾਲੇ 40% ਲੋਕਾਂ ਦੇ ਵਿਚਕਾਰ ਖਰਚਣਯੋਗ ਆਮਦਨ 'ਚ 49% ਅੰਕਾਂ ਦਾ ਅੰਤਰ ਆ ਗਿਆ ਹੈ।
ਇਹ ਅੰਤਰ ਹੁਣ ਤੱਕ ਦਾ ਸਭ ਤੋਂ ਵੱਡਾ ਹੈ। Canadian Centre for Policy Alternatives the research Catherine Scott ਕਹਿੰਦੀ ਹੈ ਕਿ ਇਹ ਨਤੀਜੇ ਹੈਰਾਨੀਜਨਕ ਨਹੀਂ ਹਨ, ਕਿਉਂਕਿ ਮੌਜੂਦਾ ਆਰਥਿਕ ਅਨਿਸ਼ਚਿਤਤਾ ਨੇ ਆਰਥਿਕ ਦਬਾਅ ਨੂੰ ਕਾਫੀ ਵਧਾਇਆ ਹੈ। ਉਹਨਾਂ ਕਿਹਾ ਕਿ ਖਾਸ ਕਰਕੇ ਨੌਜਵਾਨਾਂ ਲਈ ਨੌਕਰੀ ਲੱਭਣ ਲਈ ਵੱਡੀ ਚੁਣੌਤੀ ਬਣੀ ਹੋਈ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਕੋਵਿਡ-19 ਮਹਾਮਾਰੀ ਦੇ ਬਾਅਦ ਹਰ ਸਾਲ ਇਹ ਪਾੜਾ ਵਧ ਰਿਹਾ ਹੈ। 2025 ਦੇ ਸ਼ੁਰੂਆਤੀ 3 ਮਹੀਨਿਆਂ ਦੌਰਾਨ ਜਿੱਥੇ ਅਮੀਰ ਪਰਿਵਾਰਾਂ ਨੂੰ ਨਿਵੇਸ਼ 'ਚੋਂ ਵਾਧੂ ਲਾਭ ਮਿਲਿਆ, ਉੱਥੇ ਸਭ ਤੋਂ ਘੱਟ ਆਮਦਨ ਵਾਲੇ ਪਰਿਵਾਰਾਂ ਦੀਆਂ ਤਨਖਾਹਾਂ 'ਚ ਕਮੀ ਆਈ। ਸਕਾਟ ਨੇ ਕਿਹਾ ਕਿ ਉੱਚ ਆਮਦਨ ਦੇ ਦਾਇਰੇ 'ਚ ਆਉਣ ਵਾਲੇ ਬਹੁਤ ਸਾਰੇ ਵਿਅਕਤੀਆਂ ਨੇ ਮਹਾਮਾਰੀ ਦੌਰਾਨ ਆਪਣੀਆਂ ਆਮਦਨ 'ਚ ਗਿਰਾਵਟ ਨਹੀਂ ਦੇਖੀ ਤੇ ਬਹੁਤ ਸਾਰੇ ਆਪਣੀਆਂ ਨੌਕਰੀਆਂ ਤੇ ਬਰਕਰਾਰ ਰਹੇ। ਪਰ ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਹੈ ਕਿ ਉਹ ਉਸ ਸਮੇਂ ਹੋਏ ਬਾਜ਼ਾਰੀ ਨਿਵੇਸ਼ ਦੇ ਵੱਡੇ ਉਭਾਰ ਦਾ ਲਾਭ ਲੈਣ ਦੀ ਸਥਿਤੀ 'ਚ ਸਨ ਤੇ ਉਦੋਂ ਤੋਂ ਲਗਾਤਾਰ ਵਧਦੇ ਰਹੇ ਨੇ। ਦੂਜੇ ਪਾਸੇ ਘੱਟ ਆਮਦਨ ਵਾਲੇ ਹੇਠਲੇ 20% ਲੋਕਾਂ ਦੀ ਖਰਚਣਯੋਗ ਆਮਦਨ 2025 ਦੇ ਪਹਿਲੇ 3 ਮਹੀਨਿਆਂ ਦੌਰਾਨ ਸਿਰਫ 3.2% ਵਧੀ। ਇਹ ਵਾਧਾ ਹੋਰ ਕਿਸੇ ਵੀ ਆਮਦਨ ਵਰਗ ਦੇ ਮੁਕਾਬਲੇ ਸਭ ਤੋਂ ਘੱਟ ਸੀ। ਨਾਲ ਹੀ ਉਹਨਾਂ ਦੀ ਔਸਤ ਤਨਖਾਹ 0.7% ਘਟ ਗਈ। ਘੱਟ ਆਮਦਨ ਵਾਲੇ ਲੋਕਾਂ ਦੀ ਨਿਵੇਸ਼ੀ ਆਮਦਨ 'ਚ 35.3% ਦੀ ਕਮੀ ਆਈ, ਪਰ ਉਹਨਾਂ ਨੂੰ ਸਰਕਾਰ ਵੱਲੋਂ ਮਿਲਣ ਵਾਲੀ ਮਦਦ ਅਤੇ ਹੋਰ ਫਾਇਦੇ 31.2% ਵਧੇ। ਆਮਦਨ ਵੰਡ ਦੇ ਸਿਖਰਲੇ 20% 'ਚ ਸ਼ਾਮਲ ਲੋਕਾਂ ਦੀ ਖਰਚਣਯੋਗ ਆਮਦਨ ਪਿਛਲੇ ਸਾਲ ਦੇ ਮੁਕਾਬਲੇ 7.7% ਵਧੀ, ਜਿੱਥੇ ਉਹਨਾਂ ਦੀਆਂ ਤਨਖਾਹਾਂ 'ਚ 4.7% ਅਤੇ ਨਿਵੇਸ਼ ਆਮਦਨ 'ਚ 7.4% ਦਾ ਇਜ਼ਾਫਾ ਹੋਇਆ। ਸਟੈਟਿਸਟਿਕਸ ਕੈਨੇਡਾ ਅਨੁਸਾਰ ਸਿਰਫ ਆਮਦਨ ਹੀ ਨਹੀਂ, ਦੌਲਤ 'ਚ ਵੀ ਵੱਡਾ ਅੰਤਰ ਦੇਖਿਆ ਗਿਆ। ਦੇਸ਼ ਦੇ ਸਭ ਤੋਂ ਅਮੀਰ 20% ਲੋਕਾਂ ਕੋਲ ਕੈਨੇਡਾ ਦੀ ਕੁੱਲ ਦੌਲਤ ਦਾ 64.7% ਹਿੱਸਾ ਹੈ, ਯਾਨੀ ਕਿ ਇੱਕ ਪਰਿਵਾਰ ਕੋਲ ਔਸਤ 3.3 ਮਿਲੀਅਨ ਡਾਲਰ ਹੈ। ਇਸ ਦੇ ਉਲਟ ਹੇਠਲੇ 40% ਸਿਰਫ 3.3% ਦੌਲਤ ਰੱਖਦੇ ਨੇ ਤੇ ਉਹਨਾਂ ਦੀ ਔਸਤ ਦੌਲਤ 85,700 ਡਾਲਰ ਹੈ। ਕੈਥਰੀਨ ਸਕਾਟ ਕਹਿੰਦੀ ਹੈ ਕਿ 2008-2009 ਦੀ ਆਰਥਿਕ ਮੰਦੀ ਤੋਂ ਬਾਅਦ ਆਰਥਿਕ ਅਸਮਾਨਤਾ ਬਾਰੇ ਵੱਡੀ ਚਰਚਾ ਹੋਈ ਸੀ, ਪਰ ਹੁਣ ਇਹ ਗੱਲ ਗੰਭੀਰਤਾ ਨਾਲ ਨਹੀਂ ਲਈ ਜਾ ਰਹੀ। ਉਹਨਾਂ ਅਖੀਰ 'ਚ ਕਿਹਾ ਕਿ ਇਹ ਅੰਕੜੇ ਇੱਕ ਚੇਤਾਵਨੀ ਨੇ, ਅਸੀਂ ਇਸ ਤਰ੍ਹਾਂ ਨਹੀਂ ਚੱਲ ਸਕਦੇ, ਸਾਨੂੰ ਆਰਥਿਕ ਢਾਂਚੇ ਅਤੇ ਵੰਡ ਦੀ ਸਮੀਖਿਆ ਕਰਨੀ ਪਏਗੀ। ਸਿਰਫ ਕਮਾਈ ਵਧਾਉਣੀ ਹੀ ਨਹੀਂ, ਇਹ ਵੀ ਜ਼ਰੂਰੀ ਹੈ ਕਿ ਹਰ ਵਿਅਕਤੀ ਆਦਰਯੋਗ ਜੀਵਨ ਜੀ ਸਕੇ। ਇਹ ਲੋਕ ਨੀਤੀ ਦਾ ਇੱਕ ਮੁੱਖ ਟੀਚਾ ਹੋਣਾ ਚਾਹੀਦਾ ਹੈ। Edmonton ਪੁਲਿਸ ਸ਼ਹਿਰ ਦੇ ਸਾਊਥ ਏਸ਼ੀਅਨ ਭਾਈਚਾਰੇ ਦੇ ਮੈਂਬਰਾਂ ਵਿਰੁੱਧ ਧਮਕੀਆਂ ਅਤੇ ਜ਼ਬਰਨ ਵਸੂਲੀ ਦੀਆਂ ਕੋਸ਼ਿਸ਼ਾਂ ਦੇ ਨਵੇਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ। Edmonton ਦੇ ਅੰਤਰਿਮ ਪੁਲਿਸ ਚੀਫ ਡੇਵਿਨ ਲਾਫੋਰਸ ਦੇ ਅਨੁਸਾਰ ਜੂਨ ਦੇ ਸ਼ੁਰੂ ਤੋਂ ਹੁਣ ਤੱਕ 6 ਘਟਨਾਵਾਂ, ਜਿਨ੍ਹਾਂ ਵਿੱਚ ਘੱਟੋ-ਘੱਟ ਇੱਕ ਅਗਜ਼ਨੀ ਸ਼ਾਮਲ ਹੈ, ਰਿਪੋਰਟ ਕੀਤੀਆਂ ਗਈਆਂ। ਇਹ ਸਭ ਕੁਝ ਲਗਭਗ ਇੱਕ ਸਾਲ ਬਾਅਦ ਹੋ ਰਿਹਾ ਹੈ ਜਦੋਂ ਪ੍ਰੋਜੈਕਟ ਗੈਸਲਾਈਟ ਦੀ ਜਾਂਚ ਦੇ ਤਹਿਤ ਗ੍ਰਿਫਤਾਰੀਆਂ ਹੋਈਆਂ ਸਨ। ਉਸ ਜਾਂਚ ਦੌਰਾਨ Edmonton ਖੇਤਰ ਦੇ ਸਾਊਥ ਏਸ਼ੀਅਨ ਬਿਲਡਰਾਂ ਨੂੰ ਧਮਕੀਆਂ ਨਾਲ ਡਰਾਇਆ ਜਾ ਰਿਹਾ ਸੀ ਤੇ ਅੱਗ ਲਾਉਣ ਤੇ ਗੋਲੀਬਾਰੀ ਵਰਗੀਆਂ ਘਟਨਾਵਾਂ ਵੀ ਵਾਪਰੀਆਂ ਸਨ।
ਲਾਫੋਰਸ ਨੇ ਵੀਰਵਾਰ ਨੂੰ ਕਿਹਾ ਕਿ ਨਵੇਂ ਮਾਮਲੇ ਪੁਰਾਣੀ ਜਾਂਚ ਨਾਲ ਸਿੱਧੇ ਤੌਰ ਤੇ ਤਾਂ ਨਹੀਂ ਜੁੜੇ ਹੋਏ, ਪਰ ਕੁਝ ਸਬੰਧ ਜ਼ਰੂਰ ਨਜ਼ਰ ਆ ਰਹੇ ਨੇ। ਉਹਨਾਂ ਨੇ ਦੱਸਿਆ ਕਿ ਪੈਸੇ ਲੈਣ ਦਾ ਤਰੀਕਾ ਲਗਭਗ ਉਹੀ ਹੈ, ਕਿਸੇ ਵੀ ਵਿਅਕਤੀ ਨੂੰ ਫੋਨ ਜਾਂ WhatsApp ਰਾਹੀਂ ਸੰਪਰਕ ਕਰਕੇ ਧਮਕੀ ਦੇਣਾ ਤੇ ਪੈਸੇ ਮੰਗਣਾ। ਅਜੇ ਜਾਂਚ ਜਾਰੀ ਹੈ, ਪਰ ਪੁਲਿਸ ਮੰਨ ਰਹੀ ਹੈ ਕਿ ਇਹ ਨਵੇਂ ਮਾਮਲੇ ਭਾਰਤ 'ਚ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਹੋ ਸਕਦੇ ਨੇ। ਇਹ ਗਰੋਹ ਹਾਲ ਹੀ 'ਚ ਕੈਨੇਡਾ 'ਚ ਖਬਰਾਂ 'ਚ ਰਿਹਾ ਹੈ। BC ਦੇ ਪ੍ਰੀਮੀਅਰ david eby ਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਫੈਡਰਲ ਸਰਕਾਰ ਨੂੰ ਬਿਸ਼ਨੋਈ ਗਰੋਹ ਨੂੰ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ ਕੀਤੀ ਸੀ। ਸੋਮਵਾਰ ਨੂੰ ਐਲਬਰਟਾ ਪ੍ਰੀਮੀਅਰ ਤੇ ਲੋਕ ਸੁਰੱਖਿਆ ਮੰਤਰੀ ਨੇ ਵੀ ਇਸ ਦੀ ਹਮਾਇਤ 'ਚ ਬਿਆਨ ਦਿੱਤੇ ਸਨ। Edmonton ਪੁਲਿਸ ਵੀ ਚਾਹੁੰਦੀ ਹੈ ਕਿ ਇਸ ਗਰੋਹ ਨੂੰ ਕਾਨੂੰਨੀ ਤੌਰ ਤੇ ਅੱਤਵਾਦੀ ਘੋਸ਼ਿਤ ਕੀਤਾ ਜਾਵੇ ਤਾਂ ਜੋ ਹੋਰ ਵਧੇਰੇ ਜਾਂਚ ਅਤੇ ਕਾਨੂੰਨੀ ਕਦਮ ਚੁੱਕੇ ਜਾ ਸਕਣ। ਹਾਲਾਂਕਿ ਸਾਬਕਾ Vancouver ਪੁਲਿਸ ਮੁਖੀ ਕੈਸ਼ ਹੀਡ ਨੇ ਕਿਹਾ ਹੈ ਕਿ ਇਹ ਵਿਚਾਰ ਇੱਕ ਰਾਜਨੀਤਿਕ ਕਦਮ ਨਜ਼ਰ ਆਉਂਦਾ ਹੈ, ਜਿਸ ਦਾ ਜ਼ਮੀਨੀ ਤੌਰ ਤੇ ਕੋਈ ਫਾਇਦਾ ਨਹੀਂ ਹੋਣਾ। ਉਹ ਕਹਿੰਦੇ ਨੇ ਕਿ Edmonton ਪੁਲਿਸ ਵਰਗੀਆਂ ਏਜੰਸੀਆਂ, ਜਿਨ੍ਹਾਂ ਨੇ ਪਹਿਲਾਂ ਵੀ ਜ਼ਬਰਨ ਵਸੂਲੀ ਦੇ ਮਾਮਲਿਆਂ 'ਚ ਗ੍ਰਿਫਤਾਰੀਆਂ ਕੀਤੀਆਂ ਨੇ, ਆਪਣੀ ਜਾਂਚ ਰਾਹੀਂ ਨਤੀਜੇ ਦੇ ਰਹੀਆਂ ਨੇ। ਕੈਸ਼ ਹੀਡ ਲਈ ਸਭ ਤੋਂ ਜ਼ਰੂਰੀ ਗੱਲ ਲੋਕਾਂ ਦੇ ਨਾਲ ਭਰੋਸਾ ਬਣਾਉਣਾ ਅਤੇ ਸੰਚਾਰ ਬਣਾਈ ਰੱਖਣਾ ਹੈ। ਉਹ ਕਹਿੰਦੇ ਨੇ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣਾ ਉਸ ਨੂੰ ਗੈਂਗ ਦੀ ਦੁਨੀਆ 'ਚ ਹੋਰ ਮਸ਼ਹੂਰ ਕਰ ਸਕਦਾ ਹੈ, ਜੋ ਕਿ ਕੰਮ ਦੀ ਗੱਲ ਨਹੀਂ। ਉਹਨਾਂ ਇਹ ਵੀ ਕਿਹਾ ਕਿ ਬਿਸ਼ਨੋਈ ਗੈਂਗ ਦਾ ਸਰਗਨਾ ਪਿਛਲੇ 10 ਸਾਲਾਂ ਤੋਂ ਭਾਰਤ ਦੀ ਜੇਲ੍ਹ 'ਚ ਹੈ ਤੇ ਇਹ ਵੀ ਸੰਭਵ ਹੈ ਕਿ ਕੈਨੇਡਾ 'ਚ ਜ਼ਬਰਨ ਵਸੂਲੀ ਕਰ ਰਹੇ ਲੋਕ ਸਿਰਫ ਬਿਸ਼ਨੋਈ ਦੇ ਨਾਮ ਦਾ ਫਾਇਦਾ ਚੁੱਕ ਰਹੇ ਹੋਣ, ਜਦਕਿ ਅਸਲ 'ਚ ਉਹਨਾਂ ਦਾ ਇਸ ਗਰੋਹ ਨਾਲ ਕੋਈ ਠੋਸ ਸੰਬੰਧ ਨਾ ਹੋਵੇ। ਕੈਸ਼ ਹੀਡ ਮੰਨਦੇ ਨੇ ਕਿ ਇਹ ਨਾਮ ਵਰਤ ਕੇ ਸਿਰਫ ਸਾਊਥ ਏਸ਼ੀਅਨ ਭਾਈਚਾਰੇ ਦੇ ਉਹਨਾਂ ਲੋਕਾਂ 'ਚ ਡਰ ਪੈਦਾ ਕੀਤਾ ਜਾ ਰਿਹਾ ਹੈ ਜੋ ਕਾਰੋਬਾਰ 'ਚ ਸਫਲ ਹੋਏ ਨੇ। ਪ੍ਰੋਜੈਕਟ ਗੈਸਲਾਈਟ ਜਾਂਚ 'ਚ ਅਜੇ ਤੱਕ ਬਿਸ਼ਨੋਈ ਗੈਂਗ ਦਾ ਨਾਮ ਜਨਤਕ ਤੌਰ ਤੇ ਸਾਹਮਣੇ ਨਹੀਂ ਆਇਆ। ਜਦੋਂ ਇਸ ਮਾਮਲੇ 'ਚ ਫੜੇ ਗਏ ਨੌਜਵਾਨਾਂ 'ਚੋਂ ਇੱਕ ਨੇ ਦੋਸ਼ ਕਬੂਲੇ ਤਾਂ ਅਦਾਲਤ ਦੇ ਦਸਤਾਵੇਜ਼ਾਂ 'ਚ ਇਹ ਗੱਲ ਆਈ ਕਿ ਕੁਝ ਕਥਿਤ ਦੋਸ਼ੀ BC ਦੇ ਗੈਂਗ ਬ੍ਰਦਰਜ਼ ਕੀਪਰਜ਼ ਨਾਲ ਸੰਬੰਧਿਤ ਨੇ। ਲਾਫੋਰਸ ਨੇ ਕਿਹਾ ਕਿ ਨਵੀਂ ਜਾਂਚ ਲਈ Edmonton police, Calgary police service ਅਤੇ Alberta law enforcement response team ਦੀ ਮਦਦ ਲੈ ਰਹੀ ਹੈ। ਨਾਲ ਹੀ ਭਾਈਚਾਰਕ ਸੰਪਰਕ ਕਾਂਸਟੇਬਲ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਉਹ ਆਪਣੀਆਂ ਚਿੰਤਾਵਾਂ ਪੁਲਿਸ ਤੱਕ ਪਹੁੰਚਾ ਸਕਣ। ਉਹਨਾਂ ਕਿਹਾ ਕਿ ਜਦੋਂ ਕੋਈ ਜ਼ਬਰਨ ਪੈਸਾ ਮੰਗਦਾ ਹੈ ਤੇ ਉਹ ਹਿੰਸਾ ਦੇ ਡਰ ਦਾ ਫਾਇਦਾ ਚੁੱਕਦਾ ਹੈ। ਜਦੋਂ ਲੋਕ ਅਸਲ 'ਚ ਹਿੰਸਾ ਦੇਖ ਰਹੇ ਹੋਣ ਤਾਂ ਉਹ ਡਰ ਜਾਂਦੇ ਨੇ। ਇਹ ਸਿੱਧੀ ਗੱਲ ਹੈ। ਪਰ ਲਾਫੋਰਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨਾਲ ਜਾਣਕਾਰੀ ਸਾਂਝੀ ਕਰਨ ਤਾਂ ਕਿ ਇਹ ਕਾਰੇ ਕਰਨ ਵਾਲਿਆਂ ਨੂੰ ਜਵਾਬਦੇਹ ਠਹਿਰਾਇਆ ਜਾ ਸਕੇ ਅਤੇ ਭਾਈਚਾਰੇ ਲਈ ਸੁਰੱਖਿਆ ਯਕੀਨੀ ਬਣਾਈ ਜਾ ਸਕੇ। Edmonton ਪੁਲਿਸ 28 ਜੁਲਾਈ ਨੂੰ ਸਾਊਥਵੁੱਡ ਕਮਿਊਨਿਟੀ ਹਾਲ 'ਚ ਇੱਕ ਟਾਊਨ ਹਾਲ ਕਰੇਗੀ, ਜਿਸ ਵਿੱਚ ਜਾਂਚ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਤੇ ਭਾਈਚਾਰੇ ਦੀਆਂ ਚਿੰਤਾਵਾਂ ਤੇ ਗੱਲ ਕੀਤੀ ਜਾਵੇਗੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। BC cabinet 'ਚ ਸ਼ਾਮਲ ਹੋਈ ਐਮਐਲਏ ਜੈਜ਼ੀ ਸੁੰਨੜ, ਮੰਤਰੀ ਮੰਡਲ 'ਚ ਪੰਜਾਬੀ ਮੰਤਰੀਆਂ ਦੀ ਗਿਣਤੀ ਹੋਈ 2।
Taxi fraud ਕੇਸ 'ਚ ਪੰਜਾਬੀ ਸਣੇ 4 ਜਣਿਆਂ ਦੀ ਭਾਲ 'ਚ ਪੁਲਿਸ, Edmonton, Toronto ਤੇ Vancouver ਵਿਖੇ ਵੀ ਸਾਹਮਣੇ ਆਏ ਫਰੌਡ। ਟਰੱਕਾਂ 'ਚੋਂ ਸਮਾਨ ਚੋਰੀ ਕਰਦੇ ਫੜੇ 3 ਭਾਰਤੀ, ਪੀਲ ਰੀਜਨਲ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਸਪੀਡ ਕੈਮਰਿਆਂ ਤੋਂ ਪਰੇਸ਼ਾਨ ਨੇ ਕਈ ਬਰੈਂਪਟਨ ਨਿਵਾਸੀ, 150 ਕੈਮਰਿਆਂ ਨਾਲ ਰੱਖੀ ਜਾ ਰਹੀ ਹੈ ਸਪੀਡ ਤੇ ਨਜ਼ਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.